ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਹੀ ਪ੍ਰਕਾਸ਼ ਹਮਾਰਾ ਪਹੇਓ ਪਟਨਾ ਸਹਿਰ ਵਿਕੇ ਪਾਵਨਯੋ ਬਾਲ ਪ੍ਰੀਤਮ ਕਲਗੀਧਰ ਪਿਤਾ ਹਨੂਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪਾਵਨ ਜਨਮ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹ ਜਾਗ੍ਰਤੀ ਯਾਤਰਾ 17 ਸਤੰਬਰ ਤੋਂ ਚੱਲੀ ਹੈ ਅੱਗੇ ਬਿਹਾਰ ਝਾਰਖੰਡ ਪੱਛਮੀ ਬੰਗਾਲ ਕੋਲਕਾਤਾ ਯੂਪੀ ਲਖਨਊ ਕਾਨਪੁਰ ਅੱਗੇ ਹੁੰਦਿਆਂ ਆਯਾ ਅਜोध्या ਦਿੱਲੀ ਇਸੇ ਤਰ੍ਹਾਂ ਹੀ ਕਰਨਾਲ ਪੁਰ ਖੇਤਰ ਪਟਿਆਲਾ ਨੱਬ ਹੁੰਦਿਆਂ ਹੋਏ ਲੁਧਿਆਣੇ ਪੁੱਜੀ ਹੈ ਸੋ ਇਹ ਇਥੋਂ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਤਿਗੁਰੂ ਗੁਰਦੇਵ ਸਾਹਿਬ ਜੀ ਮਹਾਰਾਜੀ ਦੇ 350 ਸਾਲ ਅਰਧ ਸਦੀ ਸ਼ਹੀਦਦੀਨ ਨੂੰ ਇਹ ਸਾਰੀਆਂ ਸੰਗਤਾਂ ਜਿਹੜੀਆਂ ਨੇ ਮਨਾ ਰਹੀਆਂ ਹਨ ਇਹ ਜਾਗਰਤੀ ਯਾਤਰਾ ਫੈਸਾ ਭਾਈ ਮਤੀ ਦਾਸ ਫੈਸਾ ਭਾਸੀ ਦਾਸ ਫੈਸਾ ਪਹਿਦੇਵਾਲਾ ਜੀ ਫੈਸਾ ਸਾਹਿਬ ਫੈਸਾ ਖੁਸ਼ਹਾਲ ਸਿੰਘ ਜੀ ਸੋ ਧਈਆ ਜੀ ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸਿਰ ਵੜ ਕਰਕੇ ਸਤਿਗੁਰੂ ਗੁਰਤੇਗ ਬਹਾਦਰ ਜੀ ਮਹਾਰਾਜ ਦੇ ਪਵਨ ਸੀਸ ਦੇ ਖਾਂ ਤੇ ਇਸੇ ਤਰ੍ਹਾਂ ਇਹ ਮੁਗਲਾਂ ਦੇ ਹੱਥ ਔਰੰਗਜ਼ੇ ਬਲ ਭੇਜਿਆ ਸੀ ਤਾਂ ਕਿ ਭੁਲੇਖਾ ਪੈ ਸਕੇ ਸਤਿਗੁਰੂ ਗੁਰਤੇਗ ਬਹਾਦਰ ਜੀ ਮਹਾਰਾਜ ਦੇ ਪਵਨ ਸੀਸ ਭਾਈ ਸਾਹਿਬ ਪੰਚਾਇਤਾ ਜੀ ਭਾਈ ਉਦਾ ਜੀ ਅਤੇ ਭਾਈ ਨਲੂਾ ਜੀ ਇਹਨਾਂ ਨੇ ਨਾਲ ਲੈ ਕਰ ਕੇ ਤੁਰ ਫਰ ਰੂਪ ਲੈ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਨ ਸੀਸ ਜਿਹੜਾ ਹੈ ਹੋ ਸ੍ਰੀ ਆਨੰਦਪੁਰ ਸਾਹਿਬ ਤੁਮ ਜਾਇਆ ਸੀ ਸੋ ਸਾਰੀਆਂ ਸਮੁੱਚੇ ਸਾਧ ਸੰਗਤ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਜਾਗਰਤੀ ਯਾਤਰਾ ਜਿਹੜੀ ਕੱਢੀ ਗਈ ਹੈ ਪਾਲਕੀ ਸਾਹਿਬ ਵਿਖੇ ਆਪ ਜੀ ਦਰਸ਼ਨ ਕਰ ਸਕਦੇ ਹੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਹੱਥ ਲੈ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਜੋ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਚੋਬੀਚ ਹੈ ਅਤੇ ਪਾਲਕੀ ਸਾਹਿਬੀ ਕੇ ਪ੍ਰਾਤਮਿਕ ਸੈਸਰਾ ਵਿੱਚੋਂ ਕੜਾ ਸਾਹਿਬ ਜੋ ਹੈ ਉਹ ਸਤਿਗੁਰੂ ਗੁਰਤੇਗ ਬਹਾਦਰ ਜੀ ਮਹਾਰਾਜ ਦਾ ਹੈ ਜੋ ਸੰਗਤਾਂ ਦਰਸ਼ਨ ਕਰ ਰਹੀਆਂ ਹਨ ਨਕਦਰ ਦੇ ਭਾਈ ਸਾਹਿਬ ਅਹੀ ਬਲਬੀਰ ਸਿੰਘ ਜੀ ਐਸ ਐਚਓ ਸਾਹਿਬ ਇਹਨਾਂ ਦੇ ਸ਼ਾਸਨ ਰਾਜ ਜੀ ਸਾਰਾ ਪ੍ਰਬੰਧ ਜਿਹੜਾ ਹੈ ਬੜਾ ਵਧੀਆ ਤਰੀਕੇ ਦੇ ਨਾਲ ਇਹ ਨਗਰ ਕਿਰਤਨ ਜਿਹੜਾ ਹੈ ਸਹਿਯੋਗ ਕਰ ਰਹੇ ਨੇ ਪੰਜਾਬ ਦੀ ਧਰਤੀ ਤੇ ਬਹੁਤ ਸੰਸਕ੍ਰਾਂਤ ਦਾ ਪਰਮਾ ਤੇ ਸਵਾਗਤ ਜਿਹੜਾ ਹੈ ਉਹ ਵੇਖੋ ਨੂੰ ਮਿਲ ਰਿਹਾ ਹੈ ਇੱਕ ਇੱਕ ਖਾਂ ਤੇ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਲਕੀ ਸਾਹਿਬ ਜਿਹੜੀ ਖਲੋਤੀ ਹੈ ਇਸ ਤਰ੍ਹਾਂ ਸੰਸਾਂ ਦਾ ਬਹੁਤ ਇਕੱਠ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਸੰਕਾ ਸਾ ਸੰਗਜੇ ਤੋਂ ਇਹ ਯਾਤਰਾ ਨੇ ਜਿਉ ਆਇਆ ਆਕਰਹੀਆਂ ਸਾਰੀਆਂ ਸੰਕਾ ਦਾ ਸਮੂਹ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗ ਨੂੰ ਸਾਰੀ ਨੂੰ ਬੇਨਤੀ ਆ ਕਿ 350 ਸਾਲਾਂ ਜਿਹੜਾ ਅਸਾਮ ਧੋਗੜੀ ਤੋਂ ਚੱਲਿਆ ਪਿਛਲੇ ਸਾਰੇ ਦਿਨਾਂ ਤੋਂ ਆ ਕੇ ਪਿਛਲੇ 8 ਤਰੀਕ ਨੂੰ ਮੈਨੂੰ ਹਜੂਰ ਸਾਹਿਬ ਦੇ ਦਰਸ਼ਨ ਹੋਏ ਸੀ ਅੱਜ ਸਾਡੇ ਨਕੌਦਰ ਵਾਸੀਆਂ ਦੇ ਤਰਸ ਕਰਕੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਮਹਾਰਾਜ ਦਾ 350 ਸਾਲਾ ਕਰਮਾ ਪਗਾਂ ਵਾਲਿਆ ਸੀ ਅੱਜ ਨਕੌਦਰ ਵਿਖੇ ਦਰਸ਼ਨ ਪਾਣ ਕਰ ਰਹੇ ਆ ਸਾਧ ਸੰਗਤ ਨੇ ਬਹੁਤ ਹੀ ਵਧੀਆ ਲੱਗਾ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਪਾਲਕੀ ਸਾਹਿਬ 'ਚ ਗੁਰੂ ਅਰਜਨ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਸ਼ਸਤਰ ਤੜਾ ਤਰਪਾਨ ਸ੍ਰੀ ਸਾਹਿਬ ਸਾਰਾ ਕੋ ਮੌਜੂਦ ਹੈ ਪਾਲਕੀ ਸਾਹਿਬ ਨਾਲ ਪੰਜ ਪਿਆਰਿਆਂ ਦੀ ਗਵਾਹੀ ਚ ਇੱਥੇ ਹੁੰਦਾ ਹੋਇਆ ਰਾਤ ਨੂੰ ਇਹ ਬੇਰ ਸਾਹਿਬ ਸੁਲਤਾਨਪੁਰ ਸਾਹਿਬ ਵਿਖੇ ਰਾਤ ਦਾ ਬਿਸ਼ਰਾਮ ਉੱਤੇ ਆ ਸਾਧ ਸੰਗਤ ਨੇ ਸਾਰੀ ਨੇ ਨਕੋਦਰ ਨਿਵਾਸੀਆਂ ਨੇ ਲੰਗਰ ਪਰਛਾਦੇ ਤਿਆਰ ਕੀਤੇ ਹੀ ਫਰੂਟ ਬੰਡੇ ਆ ਕੇਲੇ ਸਿਆਂ ਦਾ ਪ੍ਰਸ਼ਾਦ ਬੰਡਿਆ ਸੰਗਤ ਵਿੱਚ ਇੰਨਾ ਖਤਸ਼ਾ ਆ ਨਕੋਦਰ ਨਿਵਾਸੀਆਂ ਚ ਕਿ ਕਦਮ ਕਦਮ ਪੋਸ਼ੀ ਤਰਸ ਕਰਕੇ ਚੜ੍ਹਦੀ ਕਲਾ ਦੇ ਜ਼ਿਕਾਰਿਆਂ 'ਚ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ